हाँ जी भैया, क्या नाम है आपका?
सर, मेरा नाम दुर्गेश यादव है जी।
जी, और आपकी momos की दुकान है?
जी, अपनी bhawanigarh में momos की दुकान है जी।
ठीक है, तो आज रोज डे है, Valentine week शुरू हो चुका है, तो आपने ये कैसे अनोखे momos कैसे तैयार किए, क्या डाला इसमें?
सर, आज रोज डे है, लोगों की डिमांड थी कि कोई नवी आइटम तैयार करो, इसलिए हमने गुलाब momos तैयार किए।
जी।
जी।
इसमें स्पेशल गुलाब डाला है और क्या क्या डाला है इसमें?
सर, इसमें सीक्रेट है, मतलब बता नहीं सकते।
अच्छा।
जी।
ठीक है, ठीक है। तो कैसा रिस्पॉन्स आ रहा है लोगों का?
लोगों को बहुत पसंद आ रहे हैं ये ਜਿਹੜੇ जुड़वा हैं, मतलब हाँ, वाइफ ते हस्बैंड वो लोग बहुत पसंद कर रहे हैं।
जोड़े, प्रेमी जोड़े हैं। अच्छा।
तो ये कितने दिन तक चलेगी?
ये सर 14 तारीख तक चलेंगे।
14 तारीख तक ये गुलाब momos मिलेंगे?
जी सर।
ठीक है, ठीक है, ठीक है। तो कहाँ कहाँ से आ रहे हैं लोग खाने के लिए?
लोग स्पेशल आ रहे हैं, पटियाले से आ रहे हैं, इधर आ रहे हैं मानसा, sangrur लोग।
कितने रुपए की प्लेट है ये?
सर, ये 60 रुपये की प्लेट है, इसमें 4 पीस हैं।
ठीक है।
जी सर।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਕਰਨਾ ਹੈ।
ਲਾਡੀ ਹੈ ਵੀਰੇ ਮੇਰਾ ਨਾਮ।
ਵੀਰ ਜੀ, ਅੱਜ ਰੋਜ਼ ਡੇ, ਅੱਜ ਰੋਜ਼ ਡੇ ਦਿਨ ਤੁਸੀਂ ਇੱਥੇ ਸਪੈਸ਼ਲ bhawanigarh momos ਖਾਣ ਆਏ ਹੋ ਰੋਜ਼ ਵਾਲੇ, ਕਿੱਦਾਂ ਦਾ ਟੇਸਟ ਲੱਗਿਆ, ਕਿਵੇਂ ਪਤਾ ਲੱਗਿਆ ਇਸ ਦੇ ਬਾਰੇ?
ਹਾਂ ਵੀਰੇ। ਮੈਂ ਕਹਿਣਾ ਵੀਰੇ ਯਾਰ, ਪੋਸਟਰ ਵੇਖਿਆ ਸੀ ਵੀਰੇ ਆਪਾਂ ਨੇ।
ਠੀਕ ਹੈ।
ਤੇ ਸਹੇਲੀ ਤਾਂ ਕੋਈ ਹੈਗੀ ਨਹੀਂ ਤੀ।
ਜੀ।
ਤੇ ਫਿਰ ਇੱਥੇ ਰੋਜ਼ ਡੇ ਮਨਾਉਣ ਆ ਗਏ ਆਪਾਂ ਮੋਮੋਜ਼ਾਂ ਨਾਲ।
ਅੱਛਾ।
ਵਧੀਆ ਲੱਗਿਆ, momos ਵੀ ਬਹੁਤ ਟੇਸਟੀ ਨੇ ਰੋਜ਼ ਵੀ।
ਜ਼ਾਇਕਾ ਲਿਆ ਤੁਸੀਂ momos ਦਾ?
ਹਾਂ ਹਾਂ ਵੀਰੇ, ਬਹੁਤ ਟੇਸਟੀ momos ਨੇ। ਹਾਂ ਹਾਂਜੀ।
ਅੱਛਾ ਅੱਛਾ।
ਤੇ ਬਹੁਤ ਵਧੀਆ ਲੱਗਿਆ ਆਪਾਂ ਨੂੰ ਤਾਂ, ਇਹਨਾਂ ਨਾਲ ਹੀ ਰੂਹ ਖੁਸ਼ ਹੋ ਗਈ ਆਪਣੀ ਤਾਂ।
ਕਿੱਥੋਂ ਆਏ ਹੋ ਭਾਜੀ?
ਮੇਰਾ ਪਿੰਡ ਬਿਜਲਪੁਰਾ ਵੀਰੇ ਮੇਰਾ, ਲੋਕਲ bhawanigarh, ਵੈਸੇ ਨਾਨਕੇ ਰਹਿੰਦਾ ਮੈਂ।
ਟੇਸਟ ਕਿੱਦਾਂ ਦਾ ਲੱਗਿਆ?
ਟੇਸਟ ਬਹੁਤ ਘੈਂਟ ਆ ਵੀਰੇ ਯਾਰ। ਹੁਣ ਤਾਂ ਟੇਸਟਾਂ ਨਾਲ ਹੀ ਟਾਈਮ ਪਾਸ ਕਰਿਆ, ਫਿਰ ਹੁਣ ਕਰਨਾ ਵੀ ਕੀ ਆਪਾਂ ਨੇ।
ਤਾਂ ਰੋਜ਼ ਡੇ ਨੂੰ ਇੱਕ ਸਪੈਸ਼ਲ ਦਿਨ ਦੀ ਤਰ੍ਹਾਂ ਮਨਾ ਰਹੇ ਹੋ ਤੁਸੀਂ ਵੀ ਅੱਜ?
ਹਾਂ, ਰੋਜ਼ ਡੇ ਨੂੰ ਇੱਕ ਸਪੈਸ਼ਲ ਡੇ ਦੀ ਤਰ੍ਹਾਂ ਮਨਾ ਰਹੇ ਆਪਾਂ। ਹੁਣ ਸਹੇਲੀ ਤਾਂ ਹੈ ਨਹੀਂ ਕੋਈ, ਆਹੀ ਕੁਝ ਕਰਨਾ ਆਪਾਂ ਨੇ, ਹੋਰ ਤਾਂ ਕੀ ਆ।
ਜੀ ਜੀ। ਹਾਂਜੀ, ਕੀ ਨਾਮ ਹੈ ਤੁਹਾਡਾ?
ਵੀਰੇ, ਮੇਰਾ ਨਾਮ ਗੌਰਵ ਹੈ, ਮੈਂ ਪਟਿਆਲੇ ਤੋਂ ਆਇਆ ਇੱਥੇ ਸਪੈਸ਼ਲ। ਮੈਨੇ ਇਹਨਾਂ ਦੀ ਪੋਸਟਰ ਦੇਖਿਆ ਸੀਗਾ ਵੀਰੇ, ਆਪਣੇ ਫਰੈਂਡ ਵੀ ਖਾ ਕੇ ਗਏ ਨੇ ਇੱਥੇ momos ਵਗੈਰਾ। ਇਹਨਾਂ ਦੇ ਰੋਜ਼ ਵਾਲੇ momos ਬਹੁਤ ਟੇਸਟੀ ਨੇ ਵੀਰੇ ਸੱਚੀ। ਜਿਨ੍ਹਾਂ ਦੇ ਦਿਲ ਟੁੱਟੇ ਹੋਏ ਨੇ, ਦਿਲ ਟੁੱਟੇ ਆਸ਼ਕ ਵੀ ਸਪੈਸ਼ਲ ਆ ਕੇ ਖਾਓ। ਜਿਨ੍ਹਾਂ ਦੀ ਸਹੇਲੀਆਂ ਨਹੀਂ ਹੈਗੀਆਂ, ਉਹ ਵੀ ਆ ਕੇ ਖਾਣ momos ਇਹਨਾਂ ਦੇ ਇੱਕ ਵਾਰ। ਇਹਨਾਂ ਦੇ momos ਸੱਚੀ ਬਾਈ ਬਹੁਤ ਟੇਸਟੀ ਨੇ।
ਠੀਕ ਹੈ, ਠੀਕ।
ਤਾਂ ਕਿੱਥੇ ਦੁਕਾਨ ਕਿੱਥੇ?
ਇਹ ਵੀਰੇ ਬਲਿਆਰ ਰੋਡ ਤੇ ਦੁਕਾਨ ਆ, ਸ਼ਿਵਮ ਯਾਦਵ momos ਦੀ ਨਾਮ ਤੇ।
ਤਾਂ ਦੇਖ ਕੇ, ਸਜਾਵਟ ਦੇਖ ਕੇ ਵਧੀਆ ਲੱਗਿਆ?
ਬਹੁਤ ਵਧੀਆ ਲੱਗਿਆ ਵੀਰੇ ਸਜਾਵਟ ਦੇਖ ਕੇ, ਇਹਨਾਂ ਨੇ ਵਧੀਆ ਸਿਸਟਮ ਨਾਲ ਰੱਖੇ ਹੋਏ ਨੇ momos ਜੀ ਬਹੁਤ।
ਤਾਂ ਖੁਸ਼ ਹੁੰਦੀ ਹੈ ਰੂਹ ਅੱਜ?
ਹਾਂ ਵੀਰੇ, ਰੂਹ ਪੂਰੀ ਖੁਸ਼ ਹੋ ਰਹੀ ਹੈ ਜੀ ਅੱਜ ਇਹਨਾਂ ਨੂੰ ਦੇਖ ਕੇ ਮੋਮੋਜ਼ਾਂ ਨੂੰ। ਬਸ ਜੀ ਲੱਗਿਆ ਪਿਆ ਬਸ। ਜਿਨ੍ਹਾਂ ਦੇ ਦਿਲ ਟੁੱਟੇ ਹੋਏ ਨੇ ਜਾਂ ਸਹੇਲੀ ਨਹੀਂ ਹੈਗੀ, ਉਹ ਵੀ ਆਹ ਮੋਮੋਜ਼ਾਂ ਨਾਲ ਆ ਕੇ ਟਾਈਮ ਪਾਸ ਕਰੋ।
ਕਿੰਨੇ momos ਖਾ ਲਏ ਤੁਸੀਂ ਹੁਣ ਤੱਕ?
ਮੈਂ ਵੀਰੇ ਫੁੱਲ ਪਲੇਟ ਖਾ ਲਈ ਹੁਣ ਤੱਕ, ਦੂਜੀ ਪਲੇਟ ਦੇਣ ਆ ਰਹੇ ਨੇ ਜੀ ਹੁਣ ਉਹ।
ਅੱਛਾ, ਠੀਕ ਹੈ।